ਫੌਜੀਆਂ ਨਾਲ ਲੜਾਈ ਚੱਲ ਰਹੀ ਹੈ, ਅਸੀਂ ਖਾਕੀ ਵਰਦੀ ਪਾ ਕੇ ਹੀ ਲੜਾਂਗੇ, ਤਾਂ ਜੋ ਸਰਕਾਰਾਂ ਸੋਚਣ ਵੀ ਵਰਦੀ ਨਾਲ ਵਰਦੀ ਵਾਲੇ ਲੜ ਰਹੇ। ਸੈਂਟਰ ਸਰਕਾਰ ਧੱਕਾ ਕਰ ਰਹੀ ਹੈ, ਗੋਲਾਬਾਰੀ ਕਰ ਰਹੀ ਹੈ, ਤਾਂ ਅਸੀਂ ਉਹਨੂੰ ਦੇਖਦੇ ਹੋਏ ਅਸੀਂ ਇੱਥੇ ਪੂਰਨ ਤੌਰ ਤੇ ਸਾਰਾ ਹੀ ਸਟਾਫ ਇੱਥੇ ਧਰਨਾ ਲੈ ਕੇ ਇੱਥੇ ਆ ਗਏ। ਆਹ ਤੁਹਾਨੂੰ ਦਿਖ ਰਹੇ ਹੋਣੇ, ਨੇੜੇ ਕੈਮਰਾ ਲਾ ਕੇ ਦੇਖੋ, ਆਹ ਦੇਖੋ, ਮੇਰੇ ਅੱਥਰੂ ਗੈਸ ਦਾ ਗੋਲਾ ਵੱਜਿਆ ਸੀ। ਮੈਂ ਆਪਣੀ ਜਾਨ ਤੇ ਖੇਡ ਕੇ ਇੱਥੇ ਕਿਸਾਨਾਂ ਦੇ ਨਾਲ ਰਿਹਾ। ਇੱਥੇ ਭਗਵੰਤ ਮਾਨ ਲੋਕਾਂ 'ਚ ਰਾਤ ਨੂੰ ਲਾਈਵ ਹੋ ਕੇ ਕਹਿੰਦਾ, ਮੈਨੂੰ ਬਹੁਤ ਫਿਕਰ ਆ ਕਿਸਾਨਾਂ ਦੀ, ਜੇ ਹੈ ਜਿਹੜੀਆਂ ਉਰੇ ਲੋਕ ਜ਼ਖਮੀ ਹੋ ਰਹੇ ਨੇ, ਜਾਨਾਂ ਜਾ ਰਹੀਆਂ ਨੇ, ਉਹਨੂੰ ਇਹ ਫਿਕਰ ਨਹੀਂ ਹੈਗੀ। ਜਿੰਨਾ ਉਹਦਾ ਪ੍ਰਸ਼ਾਸਨ ਖੜਾ ਇੱਥੇ, ਪੰਜਾਬ ਪੁਲਿਸ ਖੜੀ ਹੈ, ਕਿਉਂ ਨਹੀਂ ਉਹ ਉਹ ਕਰਦੇ? ਉਹਨੂੰ ਡੀਐਸਪੀ ਨੂੰ ਸਵਾਲ ਪੁੱਛਿਆ ਸੀ ਵੀ ਉਹ ਆਪਣੇ ਪੰਜਾਬ ਤੇ ਗੋਲੇ ਸਿੱਟ ਰਹੇ ਨੇ, ਤੁਸੀਂ ਕੀ ਕਰੋਗੇ? ਉਹ ਤਾਂ ਕਹਿੰਦਾ ਜੀ ਸਾਡੇ ਸੀਨੀਅਰ ਅਧਿਕਾਰੀ ਗੱਲ ਕਰਨਗੇ।
ਜਦੋਂ ਇਨਸਾਫ ਨਹੀਂ ਮਿਲਿਆ ਤਾਂ ਕਹਿੰਦੇ ਕਿ ਪੰਜਾਬ ਲਈ ਧਰਨਾ ਲੱਗਾ ਹੈ, ਖਾਕੀ ਵਰਦੀਆਂ ਪਾ ਕੇ ਅਸੀਂ ਅੱਥਰੂ ਗੈਸ ਦੇ ਮੂੰਹ ਮੋੜਾਂਗੇ। ਪੰਜਾਬ ਦੀ ਹੱਦ ਅੰਦਰ ਆ ਕੇ ਡਰੋਨ ਨੇ ਅੱਥਰੂ ਗੈਸ ਬੰਬ ਸਿੱਟ ਦਿੱਤੇ। ਪੰਜਾਬ ਪੁਲਿਸ ਚੁੱਪ ਹੈ। ਪੰਜਾਬ ਦੇ ਵਿੱਚ ਜਿਹੜੇ ਪੱਕੇ ਮੁਲਾਜ਼ਮ ਨੇ, ਜੋ ਲੱਖ ਲੱਖ ਰੁਪਏ ਤਨਖਾਹ ਲੈਂਦੇ, ਉਹ ਚੁੱਪ ਨੇ। ਸਗੋਂ ਦੀ ਪੰਜਾਬ ਪੁਲਿਸ ਦੇ ਜਾਂ ਜਿਹੜੇ ਫਾਇਰ ਬ੍ਰਿਗੇਡ 'ਚ ਕੰਮ ਕਰਨ ਵਾਲੇ ਕੱਚੇ ਮੁਲਾਜ਼ਮ, ਉਹਨਾਂ ਦਾ ਜ਼ਮੀਰ ਜਾਗ ਗਿਆ, ਆਪਣਾ ਧਰਨਾ ਜਿਹੜਾ ਲਾਇਆ ਸੀ ਉਹ ਚੱਕ ਕੇ ਸਿੱਧਾ ਹੀ ਕਿਸਾਨਾਂ ਕੋਲੇ ਪਹੁੰਚ ਗਏ। ਬਾਈਆਂ ਨੇ ਵਰਦੀ ਵੀ ਪਾਈ ਹੋਈ ਹੈ। ਬਾਈ, ਇੱਥੇ ਪਹੁੰਚੇ ਹੋ, ਤਸਵੀਰਾਂ ਦੇਖ ਕੇ ਪਹੁੰਚੇ ਹੋ, ਆਪਣਾ ਧਰਨਾ ਚੱਕ ਕੇ ਪਹੁੰਚੇ ਹੋ, ਕਿਸ ਤਰੀਕੇ ਸਾਰੀਆਂ ਚੀਜ਼ਾਂ ਨੂੰ ਐਨਾਲਾਈਜ਼ ਕਰਦੇ ਹੋ, ਕਿਵੇਂ ਰੀਡ?
ਅਸੀਂ ਦੋ ਤਿੰਨ ਮਹੀਨੇ ਪਹਿਲਾਂ ਤਰੀਕ ਰੱਖੀ ਹੋਈ ਸੀ ਬਾਰਾਂ ਤਰੀਕ ਦੀ ਵੀ ਅਸੀਂ ਦੇਸੂ ਮਾਜਰੇ ਮੋਹਾਲੀ ਵੇਰਕਾ ਚੌਂਕ ਧਰਨਾ ਦੇਣਾ ਹੈ, ਤੇ ਕਿਸਾਨਾਂ ਦੀ ਵੀ ਡੇਟ ਰੱਖੀ ਹੋਈ ਸੀ ਤੇਰਾਂ ਤਰੀਕ। ਅਸੀਂ ਵੀ ਕਿਸਾਨਾਂ ਦੇ ਪੁੱਤ ਹਾਂ। ਅਸੀਂ ਜਦੋਂ ਇੱਥੇ ਸੈਂਟਰ ਸਰਕਾਰ ਧੱਕਾ ਕਰ ਰਹੀ ਹੈ, ਗੋਲਾਬਾਰੀ ਕਰ ਰਹੀ ਹੈ, ਤਾਂ ਅਸੀਂ ਉਹਨੂੰ ਦੇਖਦੇ ਹੋਏ ਅਸੀਂ ਇੱਥੇ ਪੂਰਨ ਤੌਰ ਤੇ ਸਾਰਾ ਹੀ ਸਟਾਫ ਇੱਥੇ ਧਰਨਾ ਲੈ ਕੇ ਇੱਥੇ ਆ ਗਏ।
ਬਿਲਕੁਲ, ਹੁਣ ਅੱਥਰੂ ਗੈਸ ਦੇ ਗੋਲੇ ਸਿੱਟੇ ਜਾਣਗੇ। ਸਾਨੂੰ ਟ੍ਰੇਨਿੰਗ ਮਿਲੀ ਹੋਈ ਹੈ, ਕਿਸਾਨਾਂ ਦਾ ਸਾਥ ਦਿਓਗੇ ਉਰਿਓਂ? ਕਿਉਂਕਿ ਨੌਜਵਾਨ ਨਵੇਂ ਨੇ, ਜੋਸ਼ ਜ਼ਰੂਰ ਹੈ, ਪਰ ਉਹ ਚੀਜ਼ਾਂ ਨੂੰ ਝੱਲ ਨਹੀਂ ਸਕਦੇ। ਗੋਲੇ ਨੂੰ ਕਿਵੇਂ ਡਿਫਿਊਜ਼ ਕਰਨਾ ਜਾਂ ਹੋਰ ਚੀਜ਼ਾਂ ਕਿਵੇਂ ਨੇ, ਅੱਗੇ ਕਿਵੇਂ ਵਧਣਾ, ਬੈਰੀਕੇਡ ਕਿਵੇਂ ਹਟਾਉਣੇ ਨੇ, ਤਾਂ ਕਿਸਾਨਾਂ ਨੂੰ ਇਸ ਚੀਜ਼ ਦਾ ਫਾਇਦਾ ਹੋਊ।
ਅਸੀਂ ਜਦੋਂ ਤੇਰਾਂ ਤਰੀਕ ਨੂੰ ਪਹਿਲੇ ਦਿਨ ਉਰੇ ਆਏ ਸੀ, ਅਸੀਂ ਇੱਥੇ ਹੀ ਸੀ। ਆਹ ਤੁਹਾਨੂੰ ਦਿਖ ਰਹੇ ਹੋਣੇ, ਨੇੜੇ ਕੈਮਰਾ ਲਾ ਕੇ ਦੇਖੋ, ਆਹ ਦੇਖੋ, ਮੇਰੇ ਅੱਥਰੂ ਗੈਸ ਦਾ ਗੋਲਾ ਵੱਜਿਆ ਸੀ। ਮੈਂ ਆਪਣੀ ਜਾਨ ਤੇ ਖੇਡ ਕੇ ਇੱਥੇ ਕਿਸਾਨਾਂ ਦੇ ਨਾਲ ਰਿਹਾ ਇੱਥੇ। ਉਸ ਦਿਨ ਦਾ ਮੈਂ ਤੇਰਾਂ ਤਰੀਕ ਦਾ, ਚੌਦਾਂ ਨੂੰ ਮੈਂ ਫਿਰ ਮੋਹਾਲੀ ਚੱਲ ਗਿਆ, ਪੰਦਰਾਂ ਨੂੰ ਮੈਂ ਫਿਰ ਇੱਥੇ ਆ ਗਿਆ, ਸੋਲਾਂ ਨੂੰ ਮੈਂ ਮੀਟਿੰਗ ਕਰੀ ਮੇਰੇ ਸਾਰੇ ਮੁਲਾਜ਼ਮਾਂ ਨਾਲ, ਅਸੀਂ ਕਿਹਾ ਆਪਣਾ ਇੱਥੇ ਧਰਨਾ ਚੱਕ ਕੇ ਆਪਾਂ shambu border ਤੇ ਚੱਲੀਏ।
ਗੱਲ ਸਾਰੀ ਜਾਗਦੀ ਜ਼ਮੀਰ ਦੀ। ਤੁਹਾਡੇ ਵੀ ਖਾਕੀ ਵਰਦੀ ਪਾਈ ਹੁੰਦੀ ਆ, ਖਾਕੀ ਵਰਦੀ ਲਾਹ ਕੇ ਉਰੇ ਆ ਗਏ ਤੁਸੀਂ, ਕੱਚੇ ਮੁਲਾਜ਼ਮ ਹੋ। ਬੇਸ਼ੱਕ ਸਰਕਾਰ ਪੱਕੇ ਨਹੀਂ ਕਰ ਰਹੀ, ਪਰ ਜ਼ਮੀਰ ਪੱਕਾ ਹੈਗਾ।
ਸਾਡੇ ਖਾਕੀ ਵਰਦੀ ਪਾਈ ਹੈ, ਜਦੋਂ ਕਿਸੇ ਫੈਕਟਰੀ 'ਚ ਅੱਗ ਲੱਗਦੀ ਹੈ ਤਾਂ ਅਸੀਂ ਖਾਕੀ ਵਰਦੀ ਪਾ ਕੇ ਅੰਦਰ ਨੂੰ ਜਾਂਦੇ ਹਾਂ, ਲੋਕੀ ਬਾਹਰ ਨੂੰ ਆਉਂਦੇ ਨੇ। ਅਸੀਂ ਜਿਹੜਾ ਉਰੇ ਫੌਜੀਆਂ ਨਾਲ ਲੜਾਈ ਚੱਲ ਰਹੀ ਹੈ, ਅਸੀਂ ਖਾਕੀ ਵਰਦੀ ਪਾ ਕੇ ਹੀ ਲੜਾਂਗੇ, ਤਾਂ ਜੋ ਸਰਕਾਰਾਂ ਸੋਚਣ ਵੀ ਵਰਦੀ ਨਾਲ ਵਰਦੀ ਵਾਲੇ ਲੜ ਰਹੇ ਨੇ। ਅਸੀਂ ਆਪਣੀ ਜਾਨ ਤੇ ਖੇਡ ਕੇ ਇੱਥੇ ਜਿਹੜੇ ਆਂਸੂ ਗੋਲੇ ਨੇ, ਬੋਰੀਆਂ ਗਿੱਲੀਆਂ ਕਰਕੇ ਉਹਨਾਂ ਨੂੰ ਡਿਫਿਊਜ਼ ਕੀਤੇ ਵੀ ਨੇ, ਕਰਾਂਗੇ ਵੀ, ਅਸੀਂ ਆਪਣੀ ਲੜਾਈ ਲੜਦੇ ਰਹਾਂਗੇ।
ਬਾਈ, ਖਾਕੀ ਵਰਦੀ ਤੁਸੀਂ ਸਾਰੇ ਪਹੁੰਚੇ ਹੋ, ਇਹ ਨਾ ਹੋਵੇ ਮੁੜ ਕੇ ਇੰਟਰਵਿਊ ਤੋਂ ਬਾਅਦ ਕੋਈ ਇੱਧਰ ਵਰਦੀ ਵਾਲਾ ਆਵੇ ਨਾ, ਗੱਲ ਫੇਰ ਵਾਪਸ ਉੱਥੇ ਹੀ ਆ ਜਾਵੇ।
ਦੇਖੋ, ਜਿਹੜਾ ਪਿੱਛੇ ਸਰਕਾਰ ਨੇ ਸਾਨੂੰ ਚੇਤਾਵਨੀ ਦੇਈ ਸੀ ਵੀ ਆਪਣੇ ਆਪਣੇ ਸਟੇਸ਼ਨਾਂ ਤੇ ਹਾਜ਼ਰ ਹੋ ਜਾਓ, ਤੇਰਾਂ ਸੌ ਮੁਲਾਜ਼ਮ ਹੈ, ਤੇਰਾਂ ਸੌ ਚੋਂ ਪੰਜ ਸੌ ਬੰਦਾ ਡਿਊਟੀ ਤੇ ਹੁੰਦਾ, ਬਾਕੀ ਡਿਊਟੀਆਂ ਸ਼ਿਫਟਾਂ ਮੁਤਾਬਕ ਘੁੰਮਦੀਆਂ ਨੇ। ਤਾਂ ਅਸੀਂ ਸਾਰਾ ਪੱਕਾ ਸਮਰਥਨ ਦੇ ਇੱਥੇ ਟਰਾਲੀ ਲਾਤੀ, ਇੱਕ ਟੈਂਟ ਲਾਤਾ। ਆਫ ਡਿਊਟੀ ਅਸੀਂ ਸਾਰੇ ਇੱਥੇ ਆਪਣੀਆਂ ਸੇਵਾਵਾਂ ਨਿਭਾਵਾਂਗੇ, ਡੇਲੀ ਇੱਥੇ ਸਟੇਜ ਤੋਂ ਬੋਲਦੇ ਰਹਾਂਗੇ। ਇਹ ਅਸੀਂ ਵਾਅਦਾ ਵੀ ਕੀਤਾ ਕਿਸਾਨਾਂ ਨਾਲ ਹੁਣ ਸਟੇਜ ਤੋਂ, ਤੇ ਅਸੀਂ ਆਉਂਦੇ ਰਹਾਂਗੇ।
ਬਾਈ, ਤੁਸੀਂ ਆਪਣੀ ਇੱਕ ਹਿਸਾਬ ਦੀ ਨੌਕਰੀ ਨੂੰ ਖਤਰੇ 'ਚ ਜਿਵੇਂ ਪਾ ਲਿਆ ਹੈਗਾ, ਕਿਉਂਕਿ ਜਦੋਂ ਮੋਰਚਾ ਜਿੱਤ ਹੋ ਜਾਣਾ, ਕਿਸਾਨ ਵਾਪਸ ਘਰੇ ਚਲੇ ਜਾਣਗੇ, ਫਿਰ ਤੁਹਾਨੂੰ ਇੱਕ ਖਤਰਾ ਵੀ ਤਾਂ ਹੈ, ਸਰਕਾਰ ਤੁਹਾਡੇ ਖਿਲਾਫ ਐਕਸ਼ਨ ਲਏਗੀ। ਉਹ ਚੀਜ਼ਾਂ ਨੂੰ ਕਿਵੇਂ, ਕਿਉਂਕਿ ਬੰਦਾ ਆਪਣੀ ਅਗਲੀ ਸੋਚ ਕੇ ਚੱਲ ਰਿਹਾ ਹੁੰਦਾ।
ਅਸੀਂ ਸਰਕਾਰ ਦੀ ਜਿਹੜੀ ਦਿਹਾੜੀ ਹੈ, ਮੰਨ ਲਓ ਤਨਖਾਹ ਹੈ ਦਸ ਹਜ਼ਾਰ ਰੁਪਈਆ, ਦਸ ਹਜ਼ਾਰ ਤਾਂ ਤੁਸੀਂ ਵੀ ਕਮਾ ਲੈਂਦੇ ਹੋ। ਇੱਕ ਜ਼ਿਮੀਂਦਾਰ ਖੇਤ 'ਚ ਮਿਹਨਤ ਕਰਕੇ ਕਮਾਲਦਾ। ਜੇ ਸਰਕਾਰ ਸਾਨੂੰ ਕੱਢਣਾ ਚਾਹੁੰਦੀ ਹੈ, ਕੱਲ੍ਹ ਨੂੰ ਕੱਢਦੀ, ਅੱਜ ਕੱਢ ਦੇਵੇ, ਸਾਨੂੰ ਕੋਈ ਡਰ ਨਹੀਂ ਸਾਡੀਆਂ ਨੌਕਰੀਆਂ ਦਾ। ਦਸ ਦਸ ਹਜ਼ਾਰ ਤਾਂ ਆਮ ਬੰਦੇ ਦੁਕਾਨਾਂ ਤੇ ਕੰਮ ਕਰਦੇ ਲੈਂਦੇ ਨੇ। ਇੱਕ ਪਾਸੇ ਸਰਕਾਰ ਵਾਅਦਾ ਕਰਦੀ ਹੈ ਵੀ ਅਸੀਂ ਪੰਜਾਬ 'ਚ ਕੱਚੇ ਕਾਮੇ ਨਹੀਂ ਰਹਿਣ ਦੇਣੇ, ਸਾਰੇ ਕੱਚੇ ਕਾਮੇ ਨੂੰ ਪੱਕੇ ਕਰਾਂਗੇ। ਹਰ ਇੱਕ ਸਰਕਾਰ ਸੱਤਾ 'ਚ ਆਉਂਦੀ ਹੈ, ਆਪਣਾ ਵਾਅਦਾ ਕਰਦੀ ਹੈ, ਵੋਟਾਂ ਲੈਂਦੀ ਹੈ, ਉਹਤੇ ਬਾਅਦ ਆਪਣਾ ਮਹਿਲਾਂ 'ਚ ਬਹਿ ਜਾਂਦੀ ਹੈ।
ਮੈਨੂੰ ਯਾਦ ਭਗਵੰਤ ਮਾਨ ਸਾਹਿਬ ਨੇ ਕਿਹਾ ਸੀਗਾ ਕਿ ਤੁਹਾਡੇ ਹੱਥਾਂ ਦੇ ਵਿੱਚ ਰੋਟੀ ਵਾਲੇ ਡੱਬੇ ਹੋਣਗੇ, ਜਿਹੜਾ ਉਹਨਾਂ ਦਾ ਹਰਾ ਪੈਨ ਹੈਗਾ ਉਹ ਤੁਹਾਡੇ ਫਾਇਦੇ ਲਈ, ਤੁਹਾਡੇ ਹੱਕ ਦੇ ਵਿੱਚ ਭੁਗਤੇਗਾ। ਕੀ ਲੱਗਦਾ ਕਿ ਹਰਾ ਪੈਨ ਕਿੱਥੇ ਹੈ?
ਜਦੋਂ ਪੈਨ ਤਾਂ ਵੈਸੇ ਪੈਨ ਤਾਂ ਉਹਦੀ ਸਿਆਹੀ ਮੁੱਕ ਗਈ ਹੈ। ਜਿਹੜਾ ਪੈਨ ਉਹਦਾ ਚੱਲਿਆ ਸੀ ਉਹ ਆਪਣੇ ਉਹਦੇ ਫੈਮਿਲੀ ਮੈਂਬਰਾਂ ਲਈ ਚੱਲਿਆ ਸੀ, ਘਰਦਿਆਂ ਵਾਸਤੇ ਚੱਲਿਆ ਸੀ। ਪਹਿਲਾਂ ਕਹਿੰਦਾ ਹੁੰਦਾ ਸੀ ਇੰਟਰਵਿਊਆਂ 'ਚ ਵੀ ਲੀਡਰ ਉੱਪਰ ਦੀ ਲੰਘ ਜਾਂਦੇ ਜਹਾਜ਼ਾਂ 'ਚ, ਟੂੰ ਟੂੰ ਕਰਕੇ ਗੱਡੀਆਂ 'ਚ ਲੰਘ ਜਾਂਦੇ ਨੇ। ਅਸੀਂ ਦੋ ਢਾਈ ਸਾਲ ਤੋਂ ਸੱਤਾ ਨੂੰ ਸਰਕਾਰ 'ਚ ਆਈ ਨੂੰ ਹੋ ਗਿਆ, ਸਾਨੂੰ ਇੱਕ ਵਾਰ ਨਹੀਂ ਮਿਲਿਆ। ਐ ਮੋਢੇ ਤੇ ਹੱਥ ਰੋਡ ਤੇ ਜਾਂਦੇ ਨੂੰ ਅਸੀਂ ਘੇਰਦੇ ਵੀ ਹਾਂ, ਸਾਨੂੰ ਰੋਡ ਤੇ ਕਹਿ ਜਾਂਦਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਹਾਡੇ ਬਾਰੇ ਸੋਚਾਂਗੇ, ਪਰ ਸਾਡੇ ਬਾਰੇ ਅੱਜ ਤੱਕ ਕਿਸੇ ਵੀ ਸਰਕਾਰ ਨੇ ਨਹੀਂ ਸੋਚਿਆ ਹੈ।
ਤੁਹਾਨੂੰ ਤਾਂ ਉਮੀਦ ਸੀਗੀ ਕਿ ਕਿਉਂਕਿ ਬਦਲਾਅ ਵਾਲੀ ਸਰਕਾਰ ਪੰਜਾਬ ਚ ਆਈ ਸੀ, ਭਗਵੰਤ ਐਂ ਕਰੂ।
ਸਾਨੂੰ ਇੰਨੀ ਉਮੀਦ ਸੀ, ਅਸੀਂ ਇੱਕ ਦੂਜੇ ਨੂੰ ਕਹਿ ਕਹਿ ਕੇ ਵੋਟਾਂ ਪਵਾਈਆਂ ਨੇ ਵੀ ਆਮ ਆਦਮੀ ਨੂੰ ਵੋਟਾਂ ਪਾਓ, ਵੀ ਸ਼ਾਇਦ ਇਹ ਸਾਡੇ ਬਾਰੇ ਕੁਝ ਕਹੂਗੀ। ਝੂਠ ਤਪਾਨ ਬੋਲ ਕੇ ਉਹ ਆਤੇ ਉਹਨੂੰ ਵੀ ਸ਼ੁਰੂ ਦਾ ਉਹ ਫਿਲਮਾਂ ਬਣਾਉਂਦਾ ਹੈ, ਝੂਠ ਬੋਲ ਬੋਲ ਕੇ ਫਿਲਮਾਂ ਬਣਾਉਂਦਾ ਹੈ, ਝੂਠ ਬੋਲ ਬੋਲ ਕੇ ਉਹਨੇ ਆਪਣੀਆਂ ਵੋਟਾਂ ਲੈ ਲਈਆਂ, ਸਰਕਾਰ ਬਣਾ ਲਈ, ਹੁਣ ਮੁੜ ਕੇ ਭੁੱਲ ਗਿਆ।
ਬਿਲਕੁਲ। ਸੋ ਪੰਜਾਬ ਨੂੰ ਮੈਂ ਦੱਸ ਦਵਾਂ ਵੀ ਇਹ ਫਾਇਰ ਬ੍ਰਿਗੇਡ ਵਾਲੇ ਕੱਚੇ ਕਾਮੇ ਨੇ, ਪਿਛਲੇ ਕਈ ਮਹੀਨਿਆਂ ਤੋਂ ਇਹ ਧਰਨੇ ਤੇ ਸੀਗੇ। ਜਦੋਂ ਇਨਸਾਫ ਨਹੀਂ ਮਿਲਿਆ ਤਾਂ ਕਹਿੰਦੇ ਕਿ ਪੰਜਾਬ ਲਈ ਧਰਨਾ ਲੱਗਾ ਹੈ, ਖਾਕੀ ਵਰਦੀਆਂ ਪਾ ਕੇ ਅਸੀਂ ਅਥਰੂ ਗੈਸ ਦੇ ਮੂੰਹ ਮੋੜਾਂਗੇ। ਬਾਈ, ਕੀ ਲੱਗਦਾ ਹੈਗਾ, ਕਿਉਂਕਿ ਭਗਵੰਤ ਮਾਨ ਕਹਿ ਰਹੇ ਕਿ ਮੈਂ ਕਿਸਾਨਾਂ ਲਈ ਬਹੁਤ ਫਿਕਰਮੰਦ, ਵਿਚੋਲੀਏ ਦਾ ਕੰਮ ਕਰ ਰਹੇ ਨੇ, ਕੋਈ ਅਸਰ ਪਊਗਾ ਤੁਹਾਡੇ? ਕਿਉਂਕਿ ਜਦੋਂ ਖਾਕੀ ਵਰਦੀ ਪੰਜਾਬ ਵੱਲੋਂ ਪਾ ਕੇ ਉੱਧਰ ਬੜੀ ਨੈਸ਼ਨਲ ਮੀਡੀਆ ਨੇ ਚਰਚਾ ਕਰਨੀ ਹੈ।
ਭਗਵੰਤ ਮਾਨ ਤਾਂ ਕਹਿ ਰਿਹਾ ਵੀ ਮੈਂ ਕਿਸਾਨਾਂ ਦੇ ਨਾਲ ਆ। ਜਿਹੜੀ ਇਹ ਗੋਲਾਬਾਰੀ ਹੋ ਰਹੀ ਹੈ, ਇਹ ਪੰਜਾਬ ਦੇ ਵਿੱਚ ਖੜੇ ਨੇ ਉਹ ਸੈਂਟਰ ਦੇ ਜਿਹੜੇ ਫੌਜੀ ਖੜੇ ਨੇ। ਪੰਜਾਬ ਦਾ ਇਹ ਜਿਹੜਾ ਘੱਗਰ ਦਰਿਆ ਏ, ਇਹ ਪੰਜਾਬ ਦੀ ਹਰਿਆਣੇ ਦੀ ਹੱਦ ਬਹੁਤ ਪਿੱਛੇ ਹੈ। ਪੰਜਾਬ 'ਚ ਖੜੇ ਨੇ, ਪੰਜਾਬ ਦੇ ਲੋਕਾਂ ਤੇ ਅਤਿਆਚਾਰ ਕਰ ਰਹੇ ਨੇ। ਭਗਵੰਤ ਮਾਨ ਲੋਕਾਂ 'ਚ ਰਾਤ ਨੂੰ ਲਾਈਵ ਹੋ ਕੇ ਕਹਿੰਦਾ, ਮੈਨੂੰ ਬਹੁਤ ਫਿਕਰ ਆ ਕਿਸਾਨਾਂ ਦੀ, ਜੇ ਹੈ ਜਿਹੜੀਆਂ ਉਰੇ ਲੋਕ ਜ਼ਖਮੀ ਹੋ ਰਹੇ ਨੇ, ਜਾਨਾਂ ਜਾ ਰਹੀਆਂ ਨੇ, ਉਹਨੂੰ ਇਹ ਫਿਕਰ ਨਹੀਂ ਹੈਗੀ। ਜਿੰਨਾ ਉਹਦਾ ਪ੍ਰਸ਼ਾਸਨ ਖੜਾ ਇੱਥੇ, ਪੰਜਾਬ ਪੁਲਿਸ ਖੜੀ ਹੈ, ਕਿਉਂ ਨਹੀਂ ਉਹ ਉਹ ਕਰਦੇ? ਉਹਨੂੰ ਡੀਐਸਪੀ ਨੂੰ ਸਵਾਲ ਪੁੱਛਿਆ ਸੀ ਵੀ ਉਹ ਆਪਣੇ ਪੰਜਾਬ ਤੇ ਗੋਲੇ ਸਿੱਟ ਰਹੇ ਨੇ, ਤੁਸੀਂ ਕੀ ਕਰੋਗੇ? ਉਹ ਤਾਂ ਕਹਿੰਦਾ ਜੀ ਸਾਡੇ ਸੀਨੀਅਰ ਅਧਿਕਾਰੀ ਗੱਲ ਕਰਨਗੇ। ਇਹ ਸਾਰੀ ਗੇਮ ਹੈ, ਮਿਲ ਕੇ ਸੈਂਟਰ ਨਾਲ ਇਹ ਗੇਮ ਰਚ ਰਹੇ ਨੇ। ਪਹਿਲਾਂ ਬਾਦਲ ਮਿਲਿਆ ਵਾ ਸੀ, ਫਿਰ ਕੈਪਟਨ ਮਿਲਿਆ, ਹੁਣ ਇਹ ਭਗਵੰਤ ਮਾਨ ਕੇਜਰੀਵਾਲ ਦੇ ਇਸ਼ਾਰੇ ਤੇ ਚੱਲ ਰਿਹਾ। ਇਹ ਸਾਰੇ ਮਿਲੇ ਹੋਏ ਨੇ, ਆਪਾਂ ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਲੈ ਲੈਂਦੇ ਨੇ, ਮਰਨ ਨੂੰ ਸਾਡੇ ਵਰਗੇ ਕਿਸਾਨ ਰਹਿ ਜਾਂਦੇ ਨੇ।
ਬਹੁਤ ਬਹੁਤ ਸ਼ੁਕਰੀਆ, ਤੁਸੀਂ ਗੱਲਬਾਤ ਕੀਤੀ। ਸੋ ਇਹ ਫਾਇਰ ਬ੍ਰਿਗੇਡ ਵਾਲੇ ਕੱਚੇ ਮੁਲਾਜ਼ਮ ਧਰਨਾ ਆਪਣਾ ਚੱਕ ਕੇ, ਕਾਫੀ ਸਮੇਂ ਤੋਂ ਐਜੀਟੇਸ਼ਨ ਚੱਲ ਰਿਹਾ ਸੀਗਾ, ਖਾਕੀ ਵਰਦੀ ਪਾ ਕੇ, ਵਰਦੀ ਦੇ ਵਿੱਚ ਕਹਿੰਦੇ ਅਸੀਂ ਅਥਰੂ ਗੈਸ ਦੇ ਗੋਲੇ ਵਾਪਸ ਸਿੱਟਾਂਗੇ, ਅਥਰੂ ਗੈਸ ਦੇ ਗੋਲੇ ਡਿਫਿਊਜ਼ ਕਰਾਂਗੇ, ਵਰਦੀ ਪਾ ਕੇ, ਖਾਕੀ ਵਰਦੀ ਪਾ ਕੇ। ਆਪਣੇ ਸਹਿਯੋਗੀ ਰਵੀ ਦੇ ਨਾਲ ਕਰਨ ਸ਼ਰਮਾ, ਅੱਖਰ ਦੇ ਲਈ।